ਹੈਲੋ, ਨਾਮ ਮੇਰਾ ਸੰਦੀਪ ਕੌਰ ਜੀ, ਸਹੁਰੇ ਮੇਰੇ ਪਿੰਡ ਝਨੇੜੀ ਨੇ ਜੀ।
ਠੀਕ ਹੈ, ਅ, ਕਿਵੇਂ ਦੇਖਦੇ ਹੋ ਅੱਜ ਪਿੰਡ ਦੇ ਵਿੱਚ ਆਏ ਹੋ ਤੇ ਤੀਆਂ ਮਨਾਈਆਂ ਨੇ?
ਤੀਆਂ ਦਾ ਬਹੁਤ ਵਧੀਆ ਲੱਗਾ ਜੀ। ਪੇਕੇ ਜਾਣ ਦਾ ਨਹੀਂ ਟਾਈਮ ਲੱਗਾ ਤਾਂ ਸਹੁਰੇ ਵਿੱਚ ਇੰਜੋਏ ਕੀਤਾ ਜੀ ਅਸੀਂ ਤੀਆਂ ਦਾ।
ਤਾਂ ਪੁਰਾਣੇ ਦਿਨ ਯਾਦ ਆਉਂਦੇ ਆ?
ਪੁਰਾਣੇ ਦਿਨ ਬਹੁਤ ਯਾਦ ਆਉਂਦੇ ਨੇ ਜੀ, ਜਿਵੇਂ ਕਿ ਪਿੰਡ ਵਿੱਚ ਪੀਂਘਾਂ ਝੂਟਦੀਆਂ ਸੀਗੀਆਂ, ਅਸੀਂ ਬੋਲੀਆਂ ਪਾ ਕੇ ਛੋਟੇ ਛੋਟੇ ਹੁੰਦੇ ਨੱਚਦੇ ਸੀਗੇ। ਅੱਜ ਪੀਂਘਾਂ ਝੂਟ ਕੇ ਸਾਨੂੰ ਉਹੀ ਆਪਣੇ ਬਚਪਨ ਦੀ ਦੁਬਾਰਾ ਫੇਰ ਯਾਦ ਆਈ ਜੀ।
ਕੋਈ ਬੋਲੀ ਸੁਣਾਓਗੇ?
ਹਾਂਜੀ, ਸੁਣਾ। ਪੰਜੇ ਕਾਪੀਆਂ ਪੰਜੇ ਸਾਪੀਆਂ, ਪੰਜੇ ਕਾਪੀਆਂ ਪੰਜੇ ਸਾਪੀਆਂ, ਛੇਵੀਂ ਹੋਰ ਸਪਾਵਾਂ, ਬਈ ਪਿੰਡ ਦਾ ਮੇਰਾ ਖਾਸ ਰੁੜੇ ਕੀ, ਪਿੰਡ ਦਾ ਮੇਰਾ ਖਾਸ ਰੁੜੇ ਕੀ, ਸਮਝ ਲਿਓ ਬਰਨਾਲਾ। ਜਿਹੜਾ ਮੇਰੀ ਬੋਲੀ ਮੋੜ ਦੂ ਉਹਨੂੰ ਫਤਿਹ ਬੁਲਾਵਾਂ, ਤੇ ਅੱਗੇ ਸਤਿਗੁਰ ਨੂੰ ਫੇਰ ਗਿੱਧੇ ਵਿੱਚ ਆਵਾਂ, ਤੇ ਆਖੇ ਸਤਿਗੁਰ ਨੂੰ ਬਹੁਤ ਗਿੱਧੇ ਵਿੱਚ ਆਵਾਂ, ਤੇ ਆਖੇ ਸਤਿਗੁਰ ਨੂੰ ਫੇਰ ਗਿੱਧੇ ਵਿੱਚ ਆਵਾਂ, ਤੇ ਆਖੇ ਸਤਿਗੁਰ ਨੂੰ। ਧੰਨਵਾਦ ਜੀ।
ਹਾਂਜੀ ਵੀਰ ਜੀ, ਸਾਨੂੰ ਅ, ਸਾਡੇ ਪਿੰਡ ਦੇ ਨੌਜਵਾਨ ਵੀਰਾਂ ਨੇ ਜੋ ਤੀਆਂ ਦਾ ਪ੍ਰੋਗਰਾਮ ਕਰਾਇਆ ਅ, ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਹਨਾ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣ, ਇੱਕ ਨਹੀਂ ਦੋ ਤਿੰਨ ਦਿਨ ਹੁੰਦੇ ਰਹਿਣ ਹਨਾ। ਜਿਸ ਤਰ੍ਹਾਂ ਅਸੀਂ ਕੁੜੀਆਂ ਇਕੱਠੀਆਂ, ਸਾਨੂੰ ਬਹੁਤ ਵਧੀਆ ਲੱਗਿਆ।
ਅ, ਮੈਡਮ, ਕਿਸ ਤਰੀਕੇ ਦੇਖਦੇ ਹੋ ਅੱਜ ਦੇ ਬੀਜੀ ਰੁਝੇਵਿਆਂ ਦੇ ਵਿੱਚੋਂ ਜਿਹੜਾ ਸਮਾਂ ਕੱਢ ਕੇ ਇੱਕ ਜਗ੍ਹਾ ਇਕੱਠੇ ਹੋਏ, ਤਾਂ ਲੱਗਦਾ ਵੀ ਹੋਣੇ ਚਾਹੀਦੇ ਨੇ?
ਹਾਂਜੀ, ਹਾਂਜੀ। ਬਿਲਕੁਲ ਹੋਣੇ ਚਾਹੀਦੇ ਨੇ ਜੀ, ਦੋ ਤਿੰਨ ਦਿਨ ਹੋਣਾ ਚਾਹੀਦਾ। ਬਹੁਤ ਫੁੱਲ ਇੰਜੋਏ ਕੀਤਾ ਅਸੀਂ, ਪੁਰਾਣੀਆਂ ਅ, ਬਜ਼ੁਰਗ ਕੁੜੀਆਂ ਮਾਤਾਵਾਂ ਸਾਰੀਆਂ ਇਕੱਠੀਆਂ ਹੋਈਆਂ, ਬਹੁਤ ਵਧੀਆ ਲੱਗਿਆ ਸਾਨੂੰ ਹਨਾ ਜੀ।
ਤਾਂ ਲੱਗਦਾ ਸੱਭਿਆਚਾਰ ਵੀ ਕਿਤੇ ਨਾ ਕਿਤੇ ਜਿਹੜਾ ਇਹਦੇ ਨਾਲ ਜਿਹੜਾ
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਅਸੀਂ ਆਪਣੇ ਸੱਭਿਆਚਾਰ ਨਾਲ ਜੁੜੇ ਹਾਂ ਹਨਾ ਜੀ। ਹਾਂਜੀ, ਇਸ ਤਰ੍ਹਾਂ ਹੋਣਾ ਚਾਹੀਦਾ ਜੀ। ਨੌਜਵਾਨ ਵੀਰਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਤੇ ਤਾਂ ਜਿੱਦਾਂ ਬੋਲੀਆਂ ਪਾਈਆਂ ਤਾਂ ਲੱਗਦਾ ਵੀ ਪੁਰਾਣਾ ਸਮਾਂ ਜਿਹੜਾ ਯਾਦ ਆਉਂਦਾ ਆ।
ਹਾਂਜੀ ਬਿਲਕੁਲ ਬਿਲਕੁਲ ਹਾਂਜੀ, ਅਸੀਂ ਆਪਣੇ ਥਕਾਵਟਾਂ ਤੋਂ, ਰੁਝੇਵਿਆਂ ਤੋਂ ਹਨਾ ਇੱਥੇ ਆਏ, ਸਾਰੇ ਬੋਝ ਲੱਥ ਕੇ ਬੜਾ ਇੰਜੋਏ ਕੀਤਾ, ਫੁੱਲ ਇੰਜੋਏ।
ਪਿੰਡ ਦੇ ਨਗਰ ਦੀ ਮੈਨੇਜਮੈਂਟ ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਜੀ, ਬਹੁਤ ਜ਼ਿਆਦਾ ਵਧੀਆ।
Singh ji, doctor Bhim Rao Ambedkar sports and welfare club ਜੀ। ਸਾਡੇ ਇਹ ਅੱਜ ਜਿਹੜਾ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਜੀ, ਇਹ ਦੋ ਕਲੱਬਾਂ ਦੀ ਤੀਜੇ ਕਲੱਬ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈਗਾ ਜੀ। ਸਾਰੇ ਨਗਰ ਦਾ ਸਹਿਯੋਗ ਹੈਗਾ ਜੀ। ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਿਹਾ, ਅਸੀਂ ਇਸ ਤੋਂ ਅਗਲੀ ਵਾਰ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਾਵਾਂਗੇ। ਸਾਡੀ ਹਰ ਵਾਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰ ਵਾਰ ਕੁਛ ਵਧੀਆ ਕਰੀਏ। ਐਤਕੀ ਅਸੀਂ ਜਿਵੇਂ ਚਰਖੇ, ਮਧਾਣੀਆਂ, ਅਸੀਂ ਆਪਣਾ ਪੁਰਾਣਾ ਸੱਭਿਆਚਾਰ।